ਦੋਸਤੋ, ਗੱਡੀ ਦੀ ਆਪਾਂ Ceramic ਕੀਤੀ ਸੀਗੀ, ਇੱਕ ਸਰਵਿਸ ਆਪਾਂ ਉਹਨਾਂ ਨੂੰ ਫ੍ਰੀ ਆਖਿਆ ਸੀ। ਸਰਵਿਸ ਦਾ ਮਤਲਬ ਇਹੀ ਸੀ ਵੀ ਉਹਨਾਂ ਨੂੰ ਪਤਾ ਲੱਗੇ ਵੀ ਵਾਸ਼ ਕਿਵੇਂ ਹੁੰਦੀ ਹੈ, ਕਿਉਂਕਿ ਜ਼ਿਆਦਾਤਰ Ceramic ਹੋਣ ਤੋਂ ਬਾਅਦ ਸਹੀ ਤਰੀਕੇ ਨਾਲ ਜਦੋਂ ਗੱਡੀਆਂ ਵਾਸ਼ ਨਹੀਂ ਹੁੰਦੀਆਂ ਤੇ ਉਹਨਾਂ ਦੇ ਉੱਤੇ ਸਵੈਲ ਮਾਰਕ ਪੈਂਦੇ ਨੇ। ਸੋ ਗੱਡੀ ਦੀ ਕੁਆਲਿਟੀ 100% Preet Motors Moga। ਜਿਹੜੇ ਦੋਸਤਾਂ ਨੇ ਆਪਣੀ ਗੱਡੀ ਨੂੰ ਪ੍ਰੋਪਰ ਵਾਸ਼ ਕਰਾਉਣਾ ਹੋਵੇ, ਸਟੀਮ ਵਾਸ਼ ਕਰਾਉਣੀ ਹੋਵੇ, ਜਾਂ ਜੇ ਅਸੀਂ ਗੱਡੀ ਜਿੱਦਾਂ ਪ੍ਰੀਮੀਅਮ ਦੇ ਵਿੱਚ ਕਰਦੇ ਹੈਗੇ ਆ ਤੇ ਫਿਰ ਹਰੇਕ ਥਾਂ ਤੇ ਏਅਰ ਆ ਜਿਹੜੀ ਉਹ ਪ੍ਰੋਪਰ ਮਾਰ ਕੇ ਤੇ ਉਹਦਾ ਹਾਰਡ ਵਾਟਰ ਨਾ ਫਸੇ ਤੇ ਉਹ ਜੰਮੇ ਨਾ ਪਾਣੀ, ਤੇ ਅਲਾਏ ਵੀਲ ਹਰੇਕ ਚੀਜ਼ ਦੇ ਉੱਪਰ ਆਪਾਂ ਤੇ ਇਹ ਵੱਖਰੀ ਤਰੀਕੇ ਦੀ ਇੱਕ ਸਰਵਿਸ ਹੈ। ਜਿਹੜੇ ਦੋਸਤਾਂ ਨੇ ਸਰਵਿਸ ਕਰਾਉਣੀ ਹੋਵੇ, Preet Motors Moga। ਆਪਾਂ ਵੀਰ ਜੀ ਨੂੰ ਪੁੱਛਦੇ ਆ ਵੀ ਕੀ ਰਿਜ਼ਲਟ ਹੈ।
ਇਹ ਸੀਗੀ ਕਿ ਪਹਿਲਾਂ ਜਦੋਂ ਆਪਾਂ ਇਹਦੇ ਵਿੱਚ, ਹੁਣ ਮੈਂ ਤੁਹਾਨੂੰ ਕੀ ਦੱਸਾਂ ਜੀ ਕਿ ਆਹ ਤਾਂ ਬਿਲਕੁਲ ਨਿਊ ਆ, ਜਿਵੇਂ ਬਣ ਚੁੱਕੀ ਆ। ਪਹਿਲਾਂ ਇੰਨੀ ਕੁ ਉਹ ਸੀਗੀ ਕਿ ਇਹਦੇ ਵਿੱਚ ਕੁਝ ਨਹੀਂ ਦਿਖਦਾ ਸੀ, ਕੋਈ ਸ਼ਾਈਨ ਨਹੀਂ ਸੀ।
ਅੱਛਾ ਜੀ, ਇੱਥੇ ਖੜੇ ਰਹੋ ਭਾਜੀ।
ਕੁਛ ਨਹੀਂ ਸੀ ਜੀ।
ਅੱਛਾ ਜੀ, ਹੁਣ ਦੱਸੋ ਭਾਜੀ।
ਹੁਣ ਸਰ ਸੈਟੀਸਫਾਈਡ ਹਾਂ ਜੀ ਪੂਰੇ ਅਸੀਂ, ਡੈਫੀਨੇਟਲੀ ਜੀ, ਬਹੁਤ ਜ਼ਿਆਦਾ ਵਧੀਆ ਕੰਮ ਕੀਤਾ ਜੀ।
ਤੁਸੀਂ ਆਲਰੇਡੀ ਪਹਿਲਾਂ Ceramic ਕਰਵਾਈ ਸੀ?
ਸਰ, ਬਹੁਤ ਕੁਝ ਕਰਵਾਇਆ ਸੀ ਪਹਿਲਾਂ, ਪਰ ਸਾਨੂੰ ਆਹ ਰਿਜ਼ਲਟ ਨਹੀਂ ਮਿਲਿਆ ਜੋ ਇੱਥੇ ਆ ਕੇ ਮਿਲਿਆ। ਬਿਲਕੁਲ you can say ਹਨਾ, ਜਿਵੇਂ ਆਪਾਂ ਕਹਿ ਦਈਏ ਸ਼ੋਰੂਮ ਚੋਂ ਆਈ ਹੈ।
ਹੁਣ।